ਹੈ ਉਹ ਸਾਡੇ ਨਾਲ ਭਰਾ ਸਾਂਝੀ ਕਰਦੇ ਵੀ ਇਹ ਪਿਆਰ ਦੀਆਂ ਗੱਲਾਂ, ਸਤਿਕਾਰ ਦੀਆਂ ਗੱਲਾਂ। ਦਲਜੀਤ ਬਾਈ ਨੇ ਪਿਆਰ ਹੀ ਖੱਟਿਆ। ਔਰ ਮੈਂ ਕੱਲ ਵੀ ਦੱਸਿਆ ਸੀਗਾ ਬਾਈ, ਇੱਕ ਇਕਲੌਤਾ ਪ੍ਰਮੋਟਰ ਹੈ ਵੀ ਜਿੱਥੇ ਵੀ ਅਸੀਂ ਜਾਂਦੇ ਆ, ਜਿਹੜਾ ਵੀ ਕੱਪ ਹੋਵੇ, ਬਾਈ ਕਹਿੰਦਾ ਉਸੇ ਕੱਪ ਦੇ ਜਦੋਂ ਕਹਿੰਦੇ ਲਾਈਵ ਦਾ ਤੇ ਬੁਲਾਰਿਆਂ ਨੂੰ ਕਹਿੰਦੇ ਇੱਕ ਇੱਕ ਹਜ਼ਾਰ ਦੇ ਮਾਣ ਹਰ ਟੂਰਨਾਮੈਂਟ ਤੇ ਹੋਵੇ। ਅਠਾਈ ਤਰੀਕ ਤੱਕ ਟੂਰਨਾਮੈਂਟ ਹੈ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਭਰਾ ਸਾਨੂੰ ਕੱਲ੍ਹ ਹੀ ਅਠਾਈ ਅਠਾਈ ਤੀਹ ਤੀਹ ਹਜ਼ਾਰ ਰੁਪਇਆ ਤੀਹ ਦਾ ਮਹੀਨਾ ਤੇ ਤੀਹ ਤੀਹ ਹਜ਼ਾਰ ਰੁਪਇਆ ਸਾਨੂੰ ਵੰਡਦਾ। ਔਰ ਇਕਲੌਤਾ ਵੀ ਆਕਾਸ਼ ਜਿਹਨੇ ਸਾਨੂੰ ਬਈ ਦੀਵਾਲੀ ਤੱਕ ਪਾਈ ਹੈ।
ਡਾਇਮੰਡ ਸਪਾਂਸਰ ਹੈ ਮੇਰੇ ਭਰਾ ਅੱਜ ਦੇ ਖੇਡ ਮੇਲੇ ਦੇ ਡਾਇਮੰਡ।
ਅਰਦਾਸ ਬੇਨਤੀਆਂ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਹੋਏ ਖਿਡਾਰੀ, ਕਿਉਂਕਿ ਦੂਸਰਾ ਸੈਮੀਫਾਈਨਲ ਜਿਹੜੀ ਜਿੱਤ ਗਈ ਫਾਈਨਲ 'ਚ, ਜਿਹੜੀ ਲੂਜ਼ ਕਰਦੀ ਹੈ ਫਿਰ ਇਕਿਆਸੀ ਹਜ਼ਾਰ ਲਈ ਖੇਡੂ। ਸਾਡੇ ਬਈ ਭਾਜੀ ਉਹਨਾਂ ਦਾ, ਗੁਰਪ੍ਰੀਤ ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਜ਼ੋਰ ਲੱਗਦਾ।
ਸੀਨੀਅਰ ਖਿਡਾਰੀ ਨੇ ਸਾਡੇ ਖੇਡ ਵਾਲੀਬਾਲ ਦੇ ਇਸ ਨਗਰ ਦੇ। ਰਮਨ ਹੈ ਸਾਡਾ ਵੀਰ। ਦੋਨਾਂ ਟੀਮਾਂ ਨੂੰ ਬੈਸਟ ਆਫ ਲੱਕ ਵੀ ਐਨ ਚੰਗਾ ਮੈਚ ਹੈ ਵੀ ਕਾਸ਼। ਬਿਲਕੁਲ ਆਪਾਂ ਸਿੰਸੀਅਰ ਚੱਲਣਾ, ਕਿਉਂਕਿ ਬਾਈ ਸਾਡੇ ਉਧਰ ਪ੍ਰਿੰਸ ਜੀ ਉਹ ਵੀ ਇਤਰਾਜ਼ ਕਰਦੇ ਆ, ਫਿਰ ਇੱਧਰ ਵੀ ਭਰਾ ਕਹਿਣ ਲੱਗ ਜਾਂਦੇ ਆ ਵੀ ਆਪਾਂ ਬਿਲਕੁਲ ਅਫੀਸ਼ੀਅਲੀ ਚੱਲਣਾ ਹੈ ਵੀ ਪੰਜ ਸੈੱਟ ਨੇ, ਨਹੀਂ ਤੇ ਭਰਾਵਾ ਪਿਛਲੇ ਮੈਚ ਦੇ ਵਿੱਚ ਵੀ ਕਾਫੀ ਜ਼ੋਰ ਲੱਗ ਗਿਆ, ਡੇਢ ਘੰਟਾ ਦੋ ਮੈਚ ਚੱਲਿਆ ਉਹ ਸਿਰਾ ਮੈਚ। ਇੰਟਰਨੈਸ਼ਨਲ ਖਿਡਾਰੀਆਂ ਦੀ ਟੱਕਰ ਹੋ ਜਾ ਰਹੀ ਹੈ।
ਨਹੀਂ ਮਾੜਾ ਲਾਈਵ ਚੱਲੀ ਜਾ ਰਿਹਾ।
ਕੋਚ ਸਾਹਿਬ ਜੀ ਬਹਿ ਗਏ ਨੇ, ਲਓ ਜੀ ਦਿਲੋਂ ਰਿਸਪੈਕਟ ਹੈ, ਕਿਉਂਕਿ ਭਾਈ ਮੈਡਲ ਹਾਸਲ ਕਰਨ ਵਾਲੀ ਟੀਮ ਹੈ।
ਆਹ ਚੈਨਲ ਆ Karam Singh kharoud
ਔਰ ਇਧਰ ਇੰਡੀਆ ਟੀਮ ਦੇ ਵਿੱਚ ਖੇਡਦੇ ਹੋਏ ਖਿਡਾਰੀ ਦੋਨਾਂ ਟੀਮਾਂ ਦੇ
ਮੈਂ ਵੀ ਬਣਾਉਂਗਾ,
ਹੈ
ਵਿੱਚ
ਮੈਂ ਵੀ ਬਣਾਉਣੀ ਹੈ।
ਲਾਈਵ ਹੀ ਆ।
ਭਾਰਤੀ ਟੀਮ ਦੀ ਨੁਮਾਇੰਦਗੀ ਕੀਤੀ ਹੈ।
ਨਾ ਇੱਕ ਟਾਈਮ।
ਅੱਛਾ,
ਉਧਰ ਸਕਲੇਨ ਖੇਡਦਾ ਹੈ ਔਰ ਉਹਨਾਂ ਦੇ ਫਾਦਰ ਸਾਹਿਬ ਸਾਡੇ ਤਾਰਿਕ ਸਾਹਿਬ ਜੀ, ਜੋ ਜੰਮੂ ਐਂਡ ਕਸ਼ਮੀਰ ਵਾਲੀਬਾਲ ਦੇ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਨੇ, ਕਿਉਂਕਿ ਮੈਂ ਚੌ ਤੇਰਾਂ
ਕਿਹੜਾ ਪਿੰਡ ਕਹਿੰਦਾ ਉਹਦਾ? ਰੌਂਟਲਾ।
ਢੋਲਾ ਰੇੜਾ ਹੈ।
ਚੌਦਾਂ ਸਾਲ ਤੋਂ ਸਿਰਫ ਵਾਲੀਬਾਲ ਦੀ ਕਮੈਂਟਰੀ ਕੀਤੀ ਹੈ ਇਸੇ ਗੇਮ ਦੀ, ਔਰ ਮੈਨੂੰ ਸਾਰੇ ਖਿਡਾਰੀਆਂ ਦਾ ਪਤਾ
ਉਹ ਸੌ ਤੋਂ ਵੱਧ ਰਿਸ਼ਤੇ ਕਰਾ ਹੈ।
ਬੰਦਾ ਬਹੁਤ
ਕਿੰਨੇ ਕਿੱਥੋਂ ਮਿਹਨਤ ਸ਼ੁਰੂ ਕੀਤੀ ਔਰ ਕਿੱਥੇ ਆ ਕੇ ਅੱਜ ਮੁਕਾਮ ਹਾਸਲ ਕੀਤੇ ਆ। ਕਈ ਛੱਡ ਗਏ, ਪਰ ਜਿਹੜੇ ਜੁੜੇ ਰਹੇ ਅੱਜ ਅੱਜ ਇਕੱਤੀ ਸੌ ਇੱਕੀ ਸੌ ਪ੍ਰਾਈਜ਼ ਸੀਗਾ ਜਦੋਂ ਅਸੀਂ ਖੇਡਦੇ ਸੀਗੇ, ਤੇ ਪੈਂਤੀ ਛੱਤੀ ਸਾਲ ਆਪਣੀ ਏਜ ਹੋ ਚੁੱਕੀ ਹੈ।
ਦੇਖੋ ਬਾਕੀ ਕਰਮਾਂ ਦਾ ਹੁੰਦਾ।
ਤੇ ਜਦੋਂ ਅਸੀਂ ਖੇਡਦੇ ਸੀ ਇਕੱਤੀ ਇੱਕੀ ਸੌ ਜੇ ਕਿਸੇ ਨੇ ਇਕਹੱਤਰ ਇਕਵੰਜਾ ਰੱਖਤਾ ਤੇ ਆਪਾਂ ਕਹਿਣਾ ਬੜਾ ਪ੍ਰਾਈਜ਼ ਆ, ਪਰ ਅੱਜ ਦੇ ਟਾਈਮ 'ਚ ਲੱਖਾਂ ਰੁਪਈਆਂ ਦੇ ਨਾਮ ਖਿਡਾਰੀਆਂ ਦੇ ਵੀਜ਼ੇ ਲੱਗਦੇ ਆ।
ਕੁਆਰੇ ਬੈਠੇ ਨੇ ਬਾਈ। ਉਹ ਸਮਾਂ ਹੁਣ ਲੰਘ ਗਿਆ ਨਾ, ਕਿਵੇਂ ਅਗਲਾ ਉਹ ਕੈਨੇਡਾ ਤੋਂ ਮੰਗਦਾ, ਉਹ ਕੰਮ ਨਹੀਂ ਚੱਲਦਾ ਹੈਗਾ।
ਕੋਈ ਆਸਟ੍ਰੇਲੀਆ ਜਾ ਰਿਹਾ, ਕੋਈ ਕੈਨੇਡਾ ਜਾ ਰਿਹਾ, ਕੋਈ ਨਿਊਜ਼ੀਲੈਂਡ ਜਾ ਰਿਹਾ।
ਤਾਂ
ਨਾ ਠੀਕ ਆ,
ਗੱਲਾਂ ਬਾਤਾਂ ਸਿਰੇ।
ਨਹੀਂ ਤਾਂ ਆਪਾਂ ਨਹੀਂ।
ਬੰਦੇ ਸਾਊ ਇਹ।
ਕਰੀਏ ਜੀ ਸ਼ੁਰੂਆਤ। ਇੱਕ ਪਾਸੇ ਟੀਮ ਮੇਰੇ ਭਰਾ ਮੱਡ ਕਿੰਗ ਆਸਟ੍ਰੇਲੀਆ ਜਿਹੜੀ ਮੇਰੇ ਭਰਾ ਉਹ ਬੈਨਰ ਵਾਲੇ ਪਾਸੇ ਜਿਹੜੀ ਲਾਈਵ ਵਾਲੀ ਐਂਟਰੀ ਗੇਟ ਵਾਲੀ ਸਾਈਡ ਟੀਮ ਹੈ, ਇੰਡੀਅਨ ਨੇਵੀ ਦੀ ਟੀਮ ਹੈ। ਔਰ ਮੇਰੇ ਭਰਾ ਦੁਨੀਆ ਦੇ ਮਹਾਨ ਖਿਡਾਰੀ ਖੇਡਦੇ ਆ ਮੈਚ ਦੇ ਵਿੱਚ।
ਚਲੋ ਬਈ।
ਪਹਿਲਾਂ ਹੀ ਸਰ
ਪਹਿਲੀ ਸਰਵਿਸ ਤੇ ਮੁੰਡਾ ਮੇਰੇ ਭਰਾ ਸਿੱਖ ਲੈਣਾ ਦੁਨੀਆ ਮੇਰੇ ਭਰਾ ਜਾਦੂ ਜਾਂ ਵਾਸਤੀ ਹੈ।
ਬਾਈ ਹੈਰੀ, ਤੇਰੀ ਸ਼ਿਕਾਇਤਾਂ ਆ ਰਹੀਆਂ ਬਈ। ਮੇਰਾ ਵੀ ਬਹਿ ਜਾ ਹੁਣ ਟੇਕੇ ਨਹੀਂ ਤੇ ਬਾਈ ਕਹਿੰਦੇ ਵੀ ਆਪਾਂ ਚਾਹੁੰਦੇ ਨਹੀਂ ਵੀ ਗਰੀਬ ਹੱਥ ਬੰਦਾ, ਪਰ ਏਦਾਂ ਨਾ ਤੰਗ ਕਰ ਪੈਸਿਆਂ ਨੂੰ ਸਾਰਿਆਂ ਨੂੰ।
ਆਊਟ ਆ,
ਇਹ ਲਾਸਟ ਬਾਲ ਤੇ ਗਿਆ, ਮੈਨੂੰ ਬਾਈ ਦੀ ਇਧਰ ਮੈਸੇਜ ਆਇਆ।
ਚੈੱਕ ਆਊਟ ਨਹੀਂ, ਚੈੱਕ ਤਾਂ ਨਹੀਂ, ਵੱਡਾ ਆਊਟ ਆ।
ਆਊਟ ਬੋਲ ਹੈ। ਨਾ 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 ਨਾ,
ਉਹ ਤਾਂ ਗਿਰੀ ਆ, ਬਾਹਰ ਗਿਰੀ ਆ।
ਨਹੀਂ ਚੈੱਕ ਨਹੀਂ,
ਉਹ ਹੈਗਾ ਸਾਡੇ ਕੋਲ, ਦੇਖ ਲਓ। ਲੈ ਕੀ ਹੋਇਆ?
ਜ਼ੂਮ ਤਾਂ ਨਹੀਂ ਕਰਿਆ ਮੈਂ। ਲੋ ਕੁਛ ਨਾ, ਉਹ ਕਹਿੰਦਾ ਚੈੱਕ ਕਰ ਆ।
ਇੱਕ ਮਿੰਟ, ਇੱਕ ਮਿੰਟ, ਇਹ ਆ ਲੈ।
ਉਹ ਉਧਰ ਦੇਖੀ, ਚੈੱਕ ਆਈ ਵੀ ਆ ਉੱਪਰ, ਉਹ ਉਂਗਲੀਆਂ ਲੱਗੀਆਂ ਕਿ ਨਹੀਂ ਉਹਦੀਆਂ?
ਨਾ ਨੈਟ ਤੇ।
ਨਾ ਨਾ, ਨੈੱਟ ਤੇ ਨਹੀਂ, ਬਾਲ ਤੇ।
ਹਾਂ
ਉਹ ਕਹਿੰਦਾ ਚੈੱਕ ਆਊਟ ਆ,
ਪਹਿਲੀ ਬਾਈ ਮਨਵੀਰ ਫੈਸਲੇ।
ਚੈੱਕ ਆਊਟ ਤਾਂ ਹੋਇਆ ਹੀ ਨਹੀਂ, ਚੈੱਕ ਆਊਟ ਤਾਂ ਹੋਇਆ ਹੀ ਨਹੀਂ ਯਾਰ।
ਚੈੱਕ ਆਊਟ ਦੇ ਉੱਪਰ ਤਾਂ ਨਾ।
ਇਹਦਾ ਨਹੀਂ ਰੌਲਾ
ਖੇਲੋ ਬਾਈ।
ਇਹ ਹਰਿਆਣੇ ਤੋਂ ਆਏ ਨੇ।
ਸਾ
ਸੋ ਇਸੇ ਕਰਕੇ ਮੈਂ ਡਾਇਰੈਕਟਰ
ਹਾਂ,
ਇੱਧਰ ਦੇ ਹੋਣੇ ਜੀ ਸਾਰੇ, ਸਾਰੇ ਉੱਧਰ ਦੇ ਨੇ।
ਨੂੰ ਦੱਸਦਾ ਸੀਗਾ ਰੌਲੇ ਵਾਲਾ ਮੈਚ ਆ ਮੇਰਾ ਵੀਰ। ਸੋ ਬਿਲਕੁਲ ਸੰਸੀ ਚੱਲੀ ਮੇਰਾ
ਬੋਲੀ ਐਵੇਂ ਹੋ ਇਹਨਾਂ ਦੀ ਸਾਰੇ
ਸਾਰੇ ਆਏ ਨੇ ਉਧਰ ਲਈ,
ਭਰਾ।
ਸਾਰੇ ਹੀ
ਆਪਦੇ ਵਾਲੇ ਪੰਜਾਬ ਵਾਲੇ ਚ ਕੋਈ ਅੜੀ
ਸਰਵਿਸ ਸਕਲੀਨ ਦੀ।
ਅੰਬਾਲੇ ਤੋਂ ਪਰਾਂ ਹੀ ਨੇ ਸਾਰੇ, ਐ ਲਾ ਲਓ ਤੁਸੀਂ ਦਿੱਲੀ ਦੇ ਲਵੇ ਲੱਗੇ ਹੋਣੇ।
ਨੌਲਖੇ ਵਾਲੇ ਨਹੀਂ ਖੇਡੇ, ਨੌਲਖੇ ਵਾਲੇ ਮੁੰਡੇ ਨਹੀਂ ਖੇਡੇ,
ਵਾਹ,
ਉਹ ਹਾਰ ਗਏ।
ਹਾਂ ਹਾਰ ਗਏ।
ਗੱਲਾਂ ਸਿਰੇ ਹੈ ਸਿਰਸੇ ਵਾਲਾ ਇਹ ਨੌਜਵਾਨ
ਨੌ ਲਖੇ ਵਾਲੇ ਤਾਂ ਹੈ ਨਹੀਂ ਤੇ ਵੈਸੇ ਉਹਨਾਂ ਦਾ ਨਾਮ ਨੌ ਲਖੇ ਦੇ ਤਾ ਟੀਮ ਦਾ।
ਵੀ ਗੱਲਾਂ ਟਿਕਾਣੇ ਲਾਉਂਦਾ, ਇੰਟਰਨੈਸ਼ਨਲ ਖਿਡਾਰੀ ਹੈ। ਪ੍ਰੋ ਵਾਲੀਬਾਲ ਲੀਗ ਦੇ ਵਿੱਚ ਬੋਲੀ ਲੱਗਦੀ ਹੈ ਨਾ ਖਿਡਾਰੀਆਂ ਦੀ। ਸਰਵਿਸ ਬਾਈ ਅਮਨ,
ਲਓ ਸਾਹਮਣੇ ਮੇਰੇ ਭਰਾ ਸਰਵਿਸ ਜਿਹੜੀ ਖਰਾਬ ਵੱਜੀ ਹੈ ਔਰ ਪੁਆਇੰਟ ਜੁੜਦਾ ਹੋਵੇ ਅੱਗੇ ਨੇਵੀ ਟੀਮ ਦੇ ਖਾਤੇ।
ਕਿੰਨੇ ਦਾ ਸੈੱਟ ਆ? ਪੰਦਰਾਂ ਦਾ,
ਅੱਜ ਤਾਂ ਮੈਂ ਜਿਹੜਾ ਪਹਿਲਾਂ ਹੋਇਆ ਜੀ ਉਹ ਪੱਚੀ ਤੱਕ ਵੀ ਗਿਆ, ਹੁਣ ਤਾਂ ਇੱਕੀ ਦੇ ਤੇ ਕੱਲ ਤਾਂ ਅੱਜ ਦੇਖੋ
ਪੱਚੀ ਦਾ, ਪੱਚੀ ਦਾ ਹੀ ਹੋਊਗਾ। ਅੱਛਾ ਅੱਛਾ,
ਲਓ ਸਰਵਿਸ ਇਧਰੋਂ ਵੀ ਖਰਾਬ ਆ।
ਯਾਰ
ਚੱਲ ਵੀ ਮੁੰਡਿਆ ਸ਼ੇਕੂ।
ਸਰਵਿਸ ਬਾਈ ਸ਼ੇਖੂ, ਖਰਾਬ ਸਰਵਿਸ।
ਉਹੀ ਵਰਡ ਖਰਾਬ ਕਰੀ ਜਾਂਦੇ ਸਰਵਿਸ ਨਹੀਂ।
ਅੰਕ ਇੱਕ ਹੋਰ Indian navy team, sponsor by Sam Uppal by by Gurpreet ji.
ਸਿੰਪਲ ਮਾਰ ਲਓ,
ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਸਰਵਿਸ ਤੇ ਸ਼ਿਖਰ ਆ ਗਿਆ। ਇਹ ਮੈਚ ਹੀ ਇੰਟਰਨੈਸ਼ਨਲ, ਤਾਲੀ ਮਾਰੋ ਦਰਸ਼ਕੋ ਜ਼ੋਰਦਾਰ।
ਵਾਹ ਬਈ ਪ੍ਰਿੰਸ। ਲਓ ਸਾਹਮਣੇ ਪੁਆਇੰਟ ਮੇਰੇ ਵੀਰੋ ਤਿੰਨ ਬਰਾਬਰ। ਮਾਲਕੀ ਦੇ ਖਾਤੇ ਦੇ ਟੀਮ ਦੇ ਖਾਤੇ ਜੋੜਦਾ ਪੁਆਇੰਟ ਹੈ।
ਔਰ ਬਈ ਉਧਰ ਕਾਰਨਰ ਸਪੋਰਟਸ ਵਾਲੇ ਵੀਰ ਆਏ ਆ ਸਾਡੇ ਸਾਹਮਣੇ, ਬੈਨਰ ਤੁਸੀਂ ਲੱਗੇ ਦੇਖ ਰਹੇ ਹੋ। ਔਰ ਬਾਈਆਂ ਕੋਲ ਕਹਿੰਦੇ ਬਹੁਤ ਅੱਛੀ ਕੰਪਨੀ ਦੇ ਸ਼ੂਜ਼ ਨੇ, ਟਰੈਕ ਸੂਟ ਨੇ। ਜੇ ਕੋਈ ਬਾਈ ਲੈਣਾ ਚਾਹੁੰਦਾ ਹੋਵੇ ਤਾਂ ਜ਼ਰੂਰ ਮੇਰਾ ਵੀ ਚੈੱਕ ਕਰ ਸਕਦਾ। ਬੜੇ ਵਧੀਆ ਸ਼ੂਜ਼ ਜਿਹੜੇ ਖਿਡਾਰੀਆਂ ਲਈ, ਸੋ ਜ਼ਰੂਰ ਸੰਪਰਕ ਕਰ ਲਿਓ।
ਲਓ ਸਾਹਿਲ ਦੀ ਸਰਵਿਸ ਔਰ ਮੈਂ ਦੇਖਦਾ ਪਾਸ ਟੁੱਟਿਆ। ਵਾਹ ਬਈ,
ਵਾਹ, ਉਹ ਬਾਈ ਕਹਿੰਦੇ ਮਹਿੰਗਾ ਖਰੀਦਿਆ ਗਿਆ ਪ੍ਰੋ ਵਾਲੀਬਾਲ ਲੀਗ ਦੇ ਵਿੱਚ, ਸਭ ਤੋਂ ਵੱਧ ਰੇਟ ਲੱਗਿਆ ਖਿਡਾਰੀ ਦਾ। ਵੀ ਐਨ ਗੱਲਾਂ ਬਾਤਾਂ ਕਹਿੰਦੇ ਟਿਕਾਣੇ ਐ ਬਈ, ਐਨ ਕਹਿੰਦੇ ਤੇਈ ਚੌਵੀ ਲੱਖ ਰੁਪਈਆ ਕਹਿੰਦੇ ਦੇ ਕੇ ਆਹ ਖਿਡਾਰੀ ਖਰੀਦਿਆ ਪ੍ਰੋ ਵਾਲੀਬਾਲ ਲੀਗ ਦੇ ਵਿੱਚ। ਇਹਨੇ ਹੁਣ ਬਾਲ ਡੈਡ ਕੀਤੀ ਹੈ। ਲਓ ਸਰਵਿਸ ਤਿਆਰ ਹੋ ਜਾਓ। ਇਹ ਇਹ ਇਹ
ਲਓ ਮੁੜ ਗਈ ਹੁਣ ਇੱਥੇ ਕਿਆ ਬਲਾਕ ਹੈ,
ਆ ਬਲਾਕ ਯੂਸ਼ ਤੇ ਅਮਨ ਵਰਗੇ ਮੁੰਡੇ ਆ ਨਾਲ ਕਹਿੰਦੀ ਹੈ ਸਕਲੀਨ ਤਾਰਿਕ ਹੈ, ਜੰਮੂ ਐਂਡ ਕਸ਼ਮੀਰ। ਦੁਨੀਆ ਪਿਆਰ ਦੇ ਨਾਲ ਜਾਨੂ ਜਾਨੂ ਕਹਿੰਦੀ ਹੈ। ਸਰਵਿਸ ਅਮਨ ਦੀ ਨਡਾਲੇ ਦੇ ਖੇਡ ਮੈਦਾਨ ਬੈਸਟ ਬਣਿਆ, ਮੋਟਰਸਾਈਕਲ ਜਿੱਤਿਆ। ਅੱਜ ਵੀ ਚਾਰ ਨੇ ਤੇ ਪੰਜਵਾਂ ਕਹਿੰਦੇ ਸਾਡੇ ਸਾਥੀ ਦਾ ਐਕਸੀਡੈਂਟ ਹੋਇਆ ਸੀਗਾ, ਬਾਈ ਨੇ ਦਾ ਇਲਾਜ ਨਹੀਂ ਕਰਵਾਇਆ ਤੇ ਅੱਜ ਉਹਨੂੰ ਮੋਟਰਸਾਈਕਲ ਵੀ ਸਨਮਾਨ ਦੇ ਵਿੱਚ ਗਗਨ ਨੂੰ ਦਿੱਤਾ ਜਾਣਾ ਹੈ। ਚਲੋ ਮੁਬਾਰਕਾਂ। ਆਕਾਸ਼, ਪੁਆਇੰਟ ਦੱਸੀ ਪੁੱਤ।
ਪੰਜ ਬਰਾਬਰ। ਦਿਲੋਂ ਮੁਬਾਰਕਬਾਦ ਹੈ ਸਾਡੇ ਵੀਰ ਗਗਨ ਪਾਵਾ ਜੀ ਨੂੰ ਔਰ ਉਹਦੇ ਯਾਰ ਮਿੱਤਰ ਵੀ ਪੁੱਜੇ ਮੇਰੇ ਕੋਲ, ਸਿਮਰਨ ਪਾਵਾ ਹਰੀ ਵੀ ਵੀਰ ਸਾਡੇ, ਔਰ ਬੜਾ ਸਨਮਾਨ ਕੀਤਾ ਜਾਂਦਾ ਸਾਡੇ ਵੀਰ ਦਾ।
ਬਾਊਂਸਰ ਇਹਨਾਂ ਨਾਲ, ਬਾਊਂਸਰ ਇਹਨਾਂ ਨਾਲ ਆਏ ਵੀ ਨੇ ਇਹਨਾਂ ਖੜੇ ਆਪਣੇ ਉਹ ਕਾਲੇ ਕੱਪੜੇ ਵਾਲੇ, ਕਾਲੇ ਕੱਪੜੇ ਵਾਲੇ ਕੋਚ ਨੇ ਇਹਨਾਂ ਦੇ।
ਉਸ ਵੀਰ ਨੇ ਵੀ ਮੇਰੇ ਕੋਲ ਪੁੱਜਣ ਵਾਲਾ ਹੀ ਹੈ ਵੀਰ ਸਾਡਾ, ਔਰ ਸਨਮਾਨ ਜਿਹੜਾ ਮੋਟਰਸਾਈਕਲ ਦੇ ਨਾਲ ਹੈ।
ਪਰਵਾਨੇ ਨਾਲ ਆਏ ਵੇ ਹੋਣਗੇ, ਪਰਵਾਨਾ ਬੈਠਾ ਉਹ ਬੈਠਾ ਪੀਲੇ ਪਰਨੇ ਵਾਲਾ।
ਬਹੁਤ ਬਹੁਤ ਮੁਬਾਰਕਾਂ ਨੇ।
ਅੱਛਾ, ਪਰਵਾਨਾ ਬੈਠਾ, ਠੀਕ ਹੈ।
ਲਓ ਪੁਆਇੰਟ ਮੇਰੇ ਵੀਰੋ ਇੰਡੀਅਨ ਨੇਵੀ ਦਾ। ਚੱਲ ਵੀ ਬਾਈ ਯੂਸ਼ ਕਰਾ ਸਰਵਿਸ।
ਹਾਏ ਹਾਏ, ਬਾਲ ਜਦੋਂ ਡੈਡ ਹੋ ਜਾਂਦੀ ਆ ਫੇਰ ਚੱਕਦੇ ਕੰਮ ਨੂੰ, ਕੋਈ ਗੱਲ ਨਹੀਂ ਨੌਜਵਾਨਾ।
ਇੱਥੇ ਆਕਾਸ਼ ਸ਼ੇਖੂ ਵਾਲਾ ਮੇਰੇ ਵੀਰੋ, ਇਹਨੇ ਵਾਪਸੀ ਵੀ ਮੇਰੇ ਕੋਲ ਲੰਬੇ ਸਮੇਂ ਬਾਅਦ ਕੀਤੀ ਵੀ। ਇਹਨੂੰ ਬਾਗਵਾਨ ਦੇ ਵਿੱਚ ਦੇਖਿਆ ਨਾ ਖੇਡਦਾ ਮੇਰੇ ਵੀਰੋ, ਸਰਵਿਸਾਂ ਦਾ ਢੇਰ ਲਿਆਇਆ ਬੰਦੇ ਨੇ ਵੀ ਕਮ ਸੇ ਕਮ ਇੱਕ ਸਾਲ ਬਾਅਦ ਮੁੜ ਵਾਪਸੀ ਕੀਤੀ ਨਾ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ। ਚੱਲ ਵੀ ਬਈ ਮਾਂ,
ਓਏ ਹੋਏ ਹੋਏ ਹੋਏ, ਚਿਰਾਗ ਚਿਰਾਗ ਚਿਰਾਗ।
ਹਾਏ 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 ਹਾਏ, ਐ ਬਲਾਕਾਂ ਦੇ ਉੱਤੋਂ ਬਾਲ ਵੱਜਦੀ ਹੈ। ਦੇਖੋ ਰੀਚ, ਦੇਖੋ ਖਿਡਾਰੀ ਦੀ, ਚਿਰਾਗ ਕਰ ਗਿਆ ਮੇਰੇ ਵੀਰੋ ਕਮਾਲ। ਸਰਵਿਸ ਤੇ ਫੇਰ ਸੈਕਵੈਂ।
ਇਹ ਟੀਮ ਦਾ ਕਹਿੰਦੇ ਕੰਬੀਨੇਸ਼ਨ ਬਹੁਤ ਹੈ, ਇਕੱਠੇ ਖੇਡਦੇ ਆ ਸਾਡੇ ਵੀਰ ਹਰ ਇੱਕ ਕੱਪ ਦੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਖੇਡਦੀਆਂ ਨੇ ਟੀਮਾਂ। ਤੇ ਹਾਏ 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 ਹਾਏ, ਫੇਰ ਗਲਤੀ ਹੋ ਗਈ ਤੇ ਪੁਆਇੰਟ ਜਿਹੜਾ ਇੰਡੀਅਨ ਨੇਵੀ ਦੇ ਖਾਤੇ ਦੇ ਵਿੱਚ।
ਹੌਲੇ ਕਿੰਨੇ ਤੱਕ ਨਹੀਂ ਉਹਨੇ।
ਅੱਠ ਛੇ ਨੇ ਦੋ ਅੰਕਾਂ ਦੀ ਲੀਡ ਲਾਈ ਹੋਈ ਹੈ ਇੰਡੀਅਨ ਨੇਵੀ ਨੇ, ਇੰਡੀਅਨ ਨੇਵੀ। ਤੇ ਹੁਣ
ਹੁਣ ਆਏ ਹਾਏ ਹਾਏ ਹਾਏ,
ਓਏ ਹਾਏ ਹਾਏ, ਮੈਂ ਦੱਸਿਆ ਮੈਂ ਦੱਸਿਆ ਤਜਰਬਾ ਬਹੁਤ ਹੈ, ਕੰਬੀਨੇਸ਼ਨ ਬਹੁਤ ਹੈ। ਵੀ ਬਲਾਕ ਦੇਖੋ ਕਿੰਨੀ ਤੁੰਨ ਕੇ ਲਾਈ ਹੈ।
ਐਨ ਤੁੰਨ ਕੇ ਬਲਾਕ ਲਾਉਂਦੇ ਆ ਮੇਰੇ ਵੀਰੋ, ਕੋਮਲ ਹੱਥ ਸਿੱਟਦੇ ਆ।
ਨੌ ਛੇ।
ਨੌ ਛੇ। ਇਧਰੋਂ ਕਿਆ ਬਾਤ ਹੈ ਭਾਓ ਮੁੰਡਿਆ।
ਹਾਂ ਵਾਹ ਸ਼ੇਖੂ, ਗੱਲਾਂ ਸਿਰੇ ਲਾ ਗਿਆ ਤੋਂ ਸਰਦਾਰ ਦਲਜਿੰਦਰ ਸਿੰਘ ਜੀ ਯੂਐਸਏ ਦਾ ਵਿਸ਼ੇਸ਼ ਤੌਰ ਤੇ welcome ਕੀਤਾ ਜਾਂਦਾ ਹੈ। ਨਾਲ ਸਾਡੇ ਰਿਸਪੈਕਟਰ ਨੇ ਪਰਵਾਨਾ ਜੀ ਆਏ ਹੋਏ ਹੈ ਵੀ ਨਾਮ ਲਿਆ ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਦੁਨੀਆ ਭਰ ਦੇ ਵਿੱਚ ਵੀ ਕਿਹੜੇ ਮਹਿਮਾਨ ਨੇ। ਔਰ ਸਰਦਾਰ ਜਗਦੇਵ ਸਿੰਘ ਜੀ ਯੂਐਸਏ
ਆਏ ਹਾਏ ਹਾਏ ਹਾਏ, ਫੇਰ ਬਲਾਕ ਲਾ ਗਿਆ ਮੇਰੇ ਕੋਲ ਪ੍ਰਿੰਸ ਦਾ।
ਵੱਡੇ ਰੈਫਰੀ ਸਾਹਿਬ, ਇਧਰ ਮਾਨ ਦੀ ਗੱਲ ਸੁਣਿਓ। ਹਾਂ, ਕੋਈ ਗੱਲ ਨਹੀਂ ਮਾਨ, ਰੇਲਵੇ ਵਾਲਾ ਵੀਰ ਸਾਡਾ ਵੀ ਟੀਟੀ ਨਹੀਂ ਮੁੰਡੇ, ਮਾਨ ਖੜਾ ਬਾਹਰਲੇ ਪਾਸੇ ਜਿਹਨੇ ਬਾਲ ਹੋਣਾ ਅਮਨ ਨੂੰ ਦੇ ਦਿੱਤੀ। ਇਹ ਵੀ ਟੀਟੀ ਹੈ, ਦੋ ਟੀਟੀ ਨੇ ਰੇਲਵੇ ਦੇ ਤੇ ਮਹਿਕਮੇ ਵਾਲੇ ਭਾਜੀ ਸਾਰੀ ਟੋਟਲੀ ਮਹਿਕਮਾ ਖੇਡਦੇ ਮੈਚ।
ਫੇਰ ਵਾ ਏ ਓਏ ਹਾਏ,
ਹਾਂ ਸ਼ੇਖੂ
ਬੜੇ ਤਜਰਬੇ ਨਾਲ ਡ੍ਰੌਪ ਸਿੱਟਿਆ ਦੇਖੋ ਖਿਡਾਰੀ ਨੇ ਮੇਰੇ ਵੀਰੋ, ਔਰ ਪੁਆਇੰਟ ਜੋੜ ਦਿੱਤਾ ਹੈ। ਸਰਵਿਸ ਤੇ ਮੇਰੇ ਵੀਰੋ ਅਮਨ ਖਿਡਾਰੀ ਤਿਆਰ ਵਾ ਤਿਆਰ ਆ।
ਬਰਾਬਰ ਨੌ, ਨੌ ਈਚ।
ਨੌ ਬਰਾਬਰ। ਆਏ ਹਾਏ ਹਾਏ ਹਾਏ,
ਹਾਏ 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 ਹਾਏ, ਚਿਰਾਗ ਚਿਰਾਗ ਚਿਰਾਗ। ਪੇਰ ਪਿੰਨੀਆਂ ਦੇ ਦੇਖੋ ਟੈਟੂ ਬਣਵਾਇਆ ਹੋਇਆ ਨੌਜਵਾਨ ਨੇ ਅੱਜ ਨੰਗੇ ਪੈਰੀ ਖੇਡਦਾ, ਕਿਉਂਕਿ ਗਰਾਊਂਡ ਜਿਹੜੀ ਥੋੜੀ ਪੁੱਲੀ ਹੈ ਔਰ ਐਨ ਕਹਿੰਦੇ ਵੀ ਨੌਜਵਾਨ ਸਿਰਾ ਲਾ ਰਿਹਾ ਚਿਰਾਗ। ਚੱਲਦੇ ਮੈਚ ਦੇ ਵਿੱਚ ਮੇਰੇ ਵੀਰੋ। ਤੇ ਹੁਣ ਹਾਏ ਹਾਏ ਹਾਏ, ਗਲਤੀ ਗਲਤੀ ਹੋ ਗਈ ਤੇ ਪੁਆਇੰਟ ਇੰਡੀਅਨ ਨੇਵੀ ਔਰ ਗਿਆਰਾਂ ਨੌ, ਦੋ ਦੀ ਲੀਡ ਦੇ ਮੁਕਾਬਲਾ। ਸਰਵਿਸ ਚਿਰਾਗ ਦੀ।
ਲਓ ਚਿਰਾਗ ਦੀ ਸਰਵਿਸ ਇਧਰੋਂ ਤੱਕਦੇ ਐ। ਵਾਹ ਉਹ ਮੁੰਡਿਆ ਸ਼ੇਖੋ, ਬੜੀ ਕਮਾਲ ਦੀ ਖੇਡ ਹੈ।
ਸ਼ੇਖੂ ਸ਼ੇਖੂ ਸ਼ੇਖੂ।
ਉਧਰੋਂ ਧੰਨਵਾਦ ਕਰਦੇ ਮੇਰੇ ਕੋਲ ਗਗਨ ਪਾਵਾ ਵੀ ਵੀਹ ਸਾਲਾਂ ਪੁੱਜ ਚੁੱਕਿਆ ਔਰ ਨਾਲ ਉਹਨਾਂ ਦੇ ਚਾਚਾ ਜੀ ਮੇਰੇ ਕੋਲ ਡਾਕਟਰ ਪ੍ਰਿਤਪਾਲ ਸਿੰਘ ਜੀ ਪੰਚ ਸਾਹਿਬ, ਨਾਲ ਮਨਿੰਦਰ ਸਿੰਘ ਜੀ ਪੰਚ, ਹਰਦੀਪ ਸਿੰਘ ਜੀ ਬਿੱਲੂ ਪਿੰਡ ਤੋਂ ਮੇਰੇ ਕੋਲ, ਔਰ ਹਰਵਿੰਦਰ ਸਿੰਘ ਜੀ, ਹਰਮੀਤ ਸਿੰਘ ਜੀ ਪੰਚ, ਨਵੀਂ ਵੀਰ ਹੈ ਨਾਲ ਮੇਰੇ ਕੋਲ ਭਰਾ ਪੁੱਜਿਆ ਗਗਨ ਦੇ ਬਣੀ ਹੈ, ਹਰੀ ਵੀਰ ਹੈ, ਸੰਦੀਪ ਹੈ, ਸਿਮਰਨ ਹੈ, ਜਸਨੂਰ ਸਿੰਘ ਹੈ ਮੇਰੇ ਕੋਲ।
ਹਾਂ,
ਮਾੜੇ ਟਾਈਮ ਨਾਨ ਕਰਨ ਵਾਲੇ ਇਨਸਾਨ ਨੇ ਔਰ ਚੱਲ ਕੇ ਆਇਆ। ਮੈਂ ਦਿਲੋਂ ਧੰਨਵਾਦ ਕਰਦਾ ਮੇਰੇ ਵੀਰੋ ਵੀਰਾਂ ਦਾ ਔਰ ਨਾਲ ਗਗਨ ਪਾਵਾਂ ਵੀਰ ਜਿਹੜੇ ਨਾਲ ਲੈ ਕੇ ਆਏ ਹੈ, ਔਰ ਦਿਲੋਂ ਧੰਨਵਾਦ ਹੈ ਵੀਰਾਂ ਦਾ।
ਅੱਜ ਕਹਿੰਦੇ ਮੋਟਰਸਾਈਕਲ ਦਾ ਸਨਮਾਨ ਹੈ ਛੋਟੇ ਵੀਰ ਦਾ। ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਫਿਰ ਤੋਂ ਵਾਪਸੀ ਕਰਨੀ ਹੈ ਭਰਾ ਨੇ ਜਲਦੀ। ਸਾਡੀਆਂ ਦੁਆਵਾਂ, ਸਾਡੀਆਂ ਅਰਦਾਸਾਂ ਉਹ ਭਰਾ ਦੇ ਲਈ, ਸਾਥੀ ਬੁਲਾਰੇ ਲਈ। ਵਾਹਿਗੁਰੂ ਮਿਹਰ ਕਰੇ ਸੰਸਾਰ ਦੇ ਉਸ ਭਰਾ ਦੇ ਉੱਤੇ।
ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਮੇਰੇ ਵੀਰੋ, ਜਲਦ ਤੋਂ ਜਲਦ ਇਹਨਾਂ ਗਰਾਊਂਡਾਂ ਵਿੱਚ ਆਵੇ ਔਰ ਫੇਰ ਮੇਰੇ ਵੀਰੋ ਬਾਤਾਂ ਪਾਵੇ ਇਹਨਾਂ ਖਿਡਾਰੀਆਂ ਦੀ ਖੇਡ ਦੀਆਂ। ਔਰ ਮੈਂ ਦੇਖਦਾ ਵੀ ਪੁਆਇੰਟ ਜੁੜਦਾ ਹੋਇਆ ਫੇਰ, ਔਰ ਕੀ ਪੁਆਇੰਟ ਹੋ ਗਏ ਜੀ? ਗਿਆਰਾਂ ਬਾਰਾਂ। ਬੱਡ ਕਿੰਗ ਆਸਟ੍ਰੇਲੀਆ ਗਿਆਰਾਂ ਨੇ, ਬਾਰਾਂ ਮੇਰੇ ਵੀਰੋ ਇੰਡੀਅਨ ਨੇਵੀ ਦੇ ਨੇ। ਲਓ ਦਿੱਤਾ ਪਾਸ, ਆਏ ਹਾਏ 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 ਬਈ, ਬੱਟ ਦੀ ਪਾਵਰਾਂ ਚੰਗੇ ਆ ਗਿਆ। ਤਾੜੀ ਵਾਲਿਆ ਜਿੰਨੀ ਸੰਗਤ ਬੈਠੀ ਹੈ ਐਨ ਮੇਰੇ ਕੋਲ ਫੁੱਲ ਪਾਵਰ ਝੁਕਦੇ ਮੁੰਡੇ ਇੰਡੀਅਨ ਨੇਵੀ ਵਾਲੇ। ਫੇਰ ਕਮਾਲ ਕਰ ਗਿਆ ਮੁੰਡਾ। ਔਰ ਮੈਂ ਦੇਖਦਾ ਵੀ ਤੇਰਾਂ ਗਿਆਰਾਂ, ਜਿਹੜੀ ਜਿੱਤੂਗੀ ਇੱਕ ਨਾ ਪੱਕਾ ਕਰ ਦਿਓ ਮੇਰੇ ਵੀਰੋ ਢਾਈ ਲੱਖ ਪਲੱਸ, ਡੇਢ ਲੱਖ ਪਲੱਸ, ਨੌ ਲੱਖ ਦਾ ਕੱਪ ਏ। ਬੱਲੇ ਬੱਲੇ ਬੱਲੇ, ਹਾਏ ਹਾਏ, ਓਵਰ ਟਰਾਈ ਦਾ ਫਾਉਲ ਆਇਆ ਔਰ ਪੁਆਇੰਟ ਮੇਰੇ ਵੀਰੋ ਇੰਡੀਅਨ ਨੇਵੀ ਟੀਮ ਦੇ ਖਾਤੇ। ਲਓ ਚੌਦਾਂ ਗਿਆਰਾਂ, ਇੱਥੇ ਅੱਖ ਵਾਹ ਬਈ, ਬਾਰਾਂ ਚੌਦਾਂ।
ਉਧਰੋਂ ਗਗਨ ਪੰਮੇ ਵਾਲਾ ਆਹ ਮੇਰਾ ਛੋਟਾ ਵੀਰ ਵੀ ਜਿੱਦਣ ਬਾਈ ਦੇ ਸੱਟ ਲੱਗੀ ਆ ਵੀ ਦਿਲ ਕਰਦਾ ਸੀ ਮਿਲ ਕੇ ਆਈ ਉਸ ਭਰਾ ਨੂੰ, ਪਰ ਸੱਟ ਥੋੜਾ ਜ਼ਿਆਦਾ ਹੋਣ ਕਰਕੇ ਉਹ ਬਾਈ ਤੋਂ ਜ਼ਿਆਦਾ ਦੂਰ ਹੋਣ ਕਰਕੇ। ਛੋਟਾ ਵੀਰ ਹੈ ਜੱਟਾ, ਹੌਸਲਾ ਨਹੀਂ ਛੱਡਣਾ, ਤੇਰੇ ਨਾਲ ਹਮੇਸ਼ਾ, ਕਿਉਂਕਿ ਇਹ ਸਾਡੇ ਬੁਲਾਰਿਆਂ ਦੀ ਵੀ ਜ਼ਿੰਦਗੀ ਬਹੁਤ ਔਖੀ ਹੈ। ਰਾਤ ਦੇ ਸਾਨੂੰ ਦੋ ਦੋ ਚਾਰ ਚਾਰ ਵੱਜ ਜਾਂਦੇ ਆ ਟੂਰਨਾਮੈਂਟਾਂ ਦੇ।
ਨੌ ਲੱਗੇ।
ਔਰ ਉਧਰ ਵੀ ਰਾਤ ਬਾਈ ਦੇ ਸੱਟ ਲੱਗ ਗਈ ਔਰ ਵਾਹਿਗੁਰੂ ਮਿਹਰ ਕੀਤੀ ਹੈ, ਫਿਰ ਆਇਆ ਆਇਆ ਸਟੇਜ ਤੇ ਬੈਠਦੇ ਆਪਾਂ।
ਹਾਂ ਹਾਂ ਹਾਂ।
ਆਜੋ ਭਾਜੀ,
ਹਾਂ, ਸਟੇਜ ਤੇ ਬਿਠਾਵਾਂਗੇ ਨਾਲ ਗਗਨ ਦੇ ਚਾਚਾ ਵੀ ਜੀ,
ਆਓ ਪੰਜ ਸਾਹਿਬ ਜੀ ਸਾਰੇ।
ਹੈਂ?
ਡਾਕਟਰ ਸਾਹਿਬ ਜਸਪ੍ਰੀਤ ਸਿੰਘ ਜੀ, ਉਹ ਵੀ ਨਾਲ ਆਇਆ।
ਅਸੀਂ ਇੱਧਰ ਬੈਠੇ ਚੌਲਾਂ ਦੀ ਟਰਾਲੀ ਜੀ ਲਾਈ ਵੀ ਆ।
ਬਹੁਤ ਬਹੁਤ ਧੰਨਵਾਦ ਹੈ। ਲਓ ਦੇਖਦੇ ਮੇਰੇ ਵੀਰੋ, ਪੰਦਰਾਂ ਬਾਰਾਂ।
ਆ ਰਹੇ ਹੈ।
ਦੂਜੇ ਪਾਸੇ ਬੱਲੇ ਬੱਲੇ ਬੱਲੇ, ਹਰ ਦੇਖਦੇ ਵੀ ਤੇਰਾਂ ਪੰਦਰਾਂ।
ਆ ਜਾ ਆ ਜਾ, ਮੈਨੂੰ ਫੋਨ ਕਰ ਲਈ ਪਹੁੰਚ ਕੇ। ਹਾਂ, ਆ ਜੂਗਾ ਇੱਧਰ। ਬਾਈ ਆ ਜਾ।
ਤੇਰਾਂ ਪੰਦਰਾਂ ਦੋ ਦੀ ਲੀਡ। ਗਗਨ ਦਾ ਸਨਮਾਨ ਅੱਜ ਮੋਟਰਸਾਈਕਲ ਦੇ ਨਾਲ ਕੀਤਾ ਜਾਣਾ ਛੋਟੇ ਵੀਰ ਦਾ।
ਕਿਹੜੀ ਗੱਡੀ ਆ?
ਦਲਜੀਤ ਬਾਈ ਨੇ ਮੁੰਡੇ ਦਾ ਇਲਾਜ ਕਰਾਉਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ, ਨਹੀਂ ਤੇ ਇੰਨੀ ਛੇਤੀ ਕੋਈ ਵਾਪਸੀ ਨਹੀਂ ਕਰਦਾ।
ਕੌਣ ਆ ਮੈਂ?
ਵੀ ਦੋ ਪਲੇਟਾਂ ਪਈਆਂ ਮੂੰਹ ਦੇ ਵਿੱਚ, ਦੁਬਾਰਾ ਸਾਰਾ ਟੁੱਟ ਗਿਆ ਸੀਗਾ ਮੁੰਡੇ ਦਾ।
ਕੌਣ
ਭੂਆ ਦਾ ਮੁੰਡਾ।
ਔਰ ਵਾਹਿਗੁਰੂ ਨੇ ਕਿਰਪਾ
ਚੱਲ।
ਮਾੜਾ ਲੈ ਕੇ ਆਉਣਾ ਉਹਨੂੰ ਮਾਰੂ।
ਕੀਤੀ ਹੈ
ਚੱਲ।
ਆ ਗਿਆ ਉਹ, ਆ ਗਿਆ।
ਇਸ ਭਰਾ ਦੇ ਉੱਤੇ, ਔਰ ਜਲਦੀ ਵਾਪਸੀ ਕਰੂਗਾ, ਖੇਡ ਬਣਾਵਾਂਗੇ, ਕਿਉਂਕਿ ਜੇ ਥੋੜਾ ਨਾ ਤੇ ਕੁਝ ਖਾ ਪੀ ਸਕਦਾ ਚੰਗੀ ਤਰ੍ਹਾਂ,
ਮੈਂ ਲੈ ਆਉਣਾ, ਉਹ ਵੀ ਆ ਗਿਆ। ਕੋਚ ਆ ਉਹ ਵੀ।
ਅੱਛਾ, ਮੈਂ ਵੀ ਜਾਣਾ ਹੀ ਆ, ਟਾਈਮ ਫਿਰ ਨੌ।
ਲਿਕੁਇਡ ਬਸ ਕੋਈ ਜੂਸ ਵਗੈਰਾ ਜਾਂ ਏਦਾਂ ਦੀ ਚੀਜ਼ ਲੈ ਸਕਦਾ ਹੈ।
ਬਹਿ ਜਾ ਨੇ।
ਹੋ ਗਿਆ ਹੁਣ ਅੱਧਾ ਘੰਟਾ।
ਵਾਹਿਗੁਰੂ ਮਿਹਰ ਕਰੇ। ਲਓ ਸਰਵਿਸ ਪਿਊਸ਼ ਦੀ।
ਇਹੀ ਤਾਂ ਮੈਂ ਦੇਖਣ ਜਾਣਾ।
ਲਓ ਸਾਹਮਣੇ,
ਆਉਣਾ ਮਾਰੂ।
ਆਏ ਹਾਏ ਹਾਏ ਹਾਏ, ਨਿਕਲ ਗਈ ਚੈੱਕ ਆਊਟ ਮੇਰੇ ਵੀਰੋ। ਪੁਆਇੰਟ ਮੱਡ ਕਿੰਗ ਆਸਟ੍ਰੇਲੀਆ ਟੀਮ ਦੇ ਖਾਤੇ ਸਪਾਂਸਰ ਕਰਕੇ ਖਿਡਾਈ ਹੈ। ਚੰਨਾ ਢਿੱਲੋਂ ਆਸਟ੍ਰੇਲੀਆ, ਸਾਗਰ ਆਸਟ੍ਰੇਲੀਆ ਵੀਰ ਨੇ ਸਾਰੇ, ਧੰਨਵਾਦ ਹੈ। ਲਓ ਚੌਦਾਂ ਸੋਲਾਂ। ਸਰਵਿਸ ਤੇ ਟੀਟੀ ਮੇਰੇ ਵੱਲੋਂ ਪਿਆਰ ਦਾ ਪਿਆਰ ਹੈ। ਬਾਹਰ ਰੇਲਵੇ ਦੇ ਵਿੱਚ ਟੀਟੀ ਲੱਗਿਆ ਹੋਇਆ ਹੈ।
ਆਹ
ਔਰ ਇਧਰੋਂ ਫੇਰ ਸਾਹਿਲ ਟੌਪ ਦਾ ਖਿਡਾਰੀ ਹੈ ਮੇਰੇ ਵੀਰੋ ਵਾਲੀਬਾਲ ਖੇਡਦਾ। ਔਰ ਮੈਂ ਦੇਖਦਾ ਵੀ ਪੁਆਇੰਟ ਜੁੜਦਾ ਹੋਇਆ ਸਤਾਰਾਂ ਚੌਦਾਂ। ਪਹਿਲੇ ਸੈੱਟ ਦੀ ਖੇਡ ਆ ਔਰ ਬੈਸਟ ਆਫ ਪੰਜ ਮੈਚ ਕਰਵਾਈ ਜਾ ਰਿਹਾ ਨੇ ਮੇਰੇ ਵੀਰੋ। ਦੂਜਾ ਸੈਮੀ ਹੈ, ਪਹਿਲਾ ਸੈੱਟ ਆ। ਲਓ ਇਧਰੋਂ, ਆਏ ਹਾਏ, ਔਰ ਸਾਹਮਣੇ ਕਰ ਗਿਆ ਕਮਾਲ ਮੁੰਡਾ।
ਆਏ ਸ਼ੇਖੂ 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 ਨੇ ਟਰਾਈ ਕੀਤੀ ਔਰ ਕਮਾਲ ਕਰ ਦਿੱਤੀ ਹੈ। ਪੁਆਇੰਟ ਪੰਦਰਾਂ ਸਤਾਰਾਂ। ਦੋ।
ਹਾਏ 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 ਹਾਏ,
ਓਹ
ਇਹਨਾਂ ਨੂੰ ਪੈਂਟ ਦੇ।
ਉਹਨੇ ਮਾਰਿਆ ਟੱਪਾ ਹੈ ਇਹ ਮਾਰ ਤੇ।
ਨਾਮ ਨਾ ਕਹਿੰਦਾ।
ਹਲੇ ਕੋਈ ਗੱਲ ਨਹੀਂ ਮਿਸਰਾ ਜੀ, ਕਿਉਂਕਿ ਸੰਦੀਪ ਬਾਈ ਵੀ ਸਾਡਾ ਇਹ ਪੀਆਈਐਸ ਮੋਹਾਲੀ ਤੇ ਕੋਚ ਲੱਗਿਆ ਹੋਇਆ ਮੁੰਡਾ, ਵਾਲੀਬਾਲ ਖੇਡੀ ਵੀ ਹੈ ਔਰ ਵਾਲੀ।